ਇਹ ਨਾ ਬਾਬਾ ਦੀਪ ਸਿੰਘ ਸ਼ਹੀਦਾਂ ਦਾ ਪਾਵਨ ਪਵਿੱਤਰ ਸਥਾਨ ਹੈ। 20 ਜਨਵਰੀ ਨੂੰ ਸ਼ਹੀਦਾਂ ਸਿੰਘਾਂ ਦਾ ਦਿਨ ਮਨਾਇਆ ਜਾਂਦਾ। ਉਹਦੇ ਵਾਸਤੇ ਅੱਜ ਇਮਾਰਤ ਨੂੰ ਰੰਗ ਰੋਗਨ ਦੀ ਸੇਵਾ ਜਿਹੜੀ ਉਹ ਸ਼ੁਰੂ ਕੀਤੀ ਆ। ਬਾਬਾ ਜੀ ਦੇ ਦਿਹਾੜੇ ਤੋਂ ਪਹਿਲਾਂ ਇਹ ਸੰਪੂਰਨ ਹੋ ਜਾਏਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵਕਤ ਮੌਜੂਦ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਤੇ ਦੱਸ ਦਈਏ ਕਿ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਰੰਗ ਰੋਗਨ ਦੀ ਸੇਵਾ ਜੋ ਸ਼ੁਰੂ ਕੀਤੀ ਜਾਣੀ ਹੈਗੀ ਹੈ, ਤਾਂ ਤਸਵੀਰਾਂ ਤੁਹਾਨੂੰ ਸਭ ਤੋਂ ਪਹਿਲਾਂ ਸਾਂਝੀਆਂ ਕਰ ਰਹੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੀ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਆਉਣ ਵਾਲੇ ਜੋ 26 ਜਨਵਰੀ ਨੂੰ ਜੋ ਬਾਬਾ ਦੀਪ ਸਿੰਘ ਜੀ ਦਾ ਜੋ ਜਨਮ ਦਿਹਾੜਾ ਵੀ ਮਨਾਇਆ ਜਾਣਾ ਹੈਗਾ, ਤਾਂ ਉਸ ਤੋਂ ਪਹਿਲਾਂ ਜੋ ਕਹਿ ਸਕਦੇ ਹਾਂ ਕਿ ਜਿਹੜੀ ਸੇਵਾ ਕਾਰ ਸੇਵਾ ਬਾਬਾ ਭੂਰੀ ਜੀ ਡੇਰਾ ਭੂਰੀ ਵਾਲਿਆਂ ਵੱਲੋਂ ਜਿਹੜੀ ਇੱਥੇ ਸੇਵਾ ਕੀਤੀ ਜਾਣੀ ਹੈਗੀ ਆ, ਤਾਂ ਉਹ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਇੱਥੋਂ ਦੇ ਜੋ ਮੈਨੇਜਰ ਸਾਹਿਬ ਵੀ ਹੈਗੇ ਨੇ, ਉਹ ਵੀ ਮੌਕੇ ਤੇ ਮੌਜੂਦ ਹੈਗੇ ਨੇ। ਤੇ ਅੱਜ ਜੋ ਸੇਵਾ ਦੀ ਸ਼ੁਰੂਆਤ ਆ ਪੂਰੇ ਗੁਰੂ ਘਰ ਦੇ ਵਿੱਚ ਜੋ ਰੰਗ ਰੋਗਨ ਦੀ ਸੇਵਾ ਦੀ ਸ਼ੁਰੂਆਤ ਅੱਜ ਹੋਣੀ ਹੈ, ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੋਂ। ਤਾਂ ਬਿਲਕੁਲ ਸਾਡੇ ਨਾਲ ਜੋ ਇੱਥੋਂ ਮੌਜੂਦ ਨੇ, ਗੱਲ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰ ਲਈਏ ਤਾਂ ਉਹ ਮੇਰਾ ਆਰੰਭ ਕਰ ਲਈਏ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਜਿਹੜੀ ਸੇਵਾ ਜੋ ਅਰਦਾਸ ਤੋਂ ਬਾਅਦ ਜਿਹੜੀ ਸੇਵਾ ਜੋ ਆਰੰਭ ਹੋਣੀ ਆ, ਤਾਂ ਉਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਬਾਬਾ ਜੀ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਜੋ ਆਪ ਵਿਸ਼ੇਸ਼ ਤੌਰ ਦੇ ਉੱਤੇ ਜੋ ਇੱਥੇ ਪਹੁੰਚੇ ਹੋਏ ਨੇ, ਤਾਂ ਉਹਨਾਂ ਵੱਲੋਂ ਵੀ ਜਿਹੜੀ ਸੇਵਾ ਇੱਥੇ ਕੀਤੀ ਜਾਣੀ ਹੈਗੀ ਆ। ਤਾਂ ਜੀ ਬਿਲਕੁਲ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਸੇਵਾ ਦੇ ਜੋ ਆਰੰਭਤਾ ਇੱਥੋਂ ਹੋ ਚੁੱਕੀ ਆ। ਤਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਵਿੱਚ ਅੱਜ ਰੰਗ ਰੋਗਨ ਦੀ ਸੇਵਾ ਦੀ ਜੋ ਸ਼ੁਰੂਆਤ ਉਹ ਕੀਤੀ ਗਈ ਆ। ਤਾਂ ਰਜਿੰਦਰ ਸਿੰਘ ਮਹਿਤਾ ਜੀ ਤੇ ਉਹਨਾਂ ਦੇ ਨਾਲ ਜੋ ਬਾਬਾ ਜੀ ਨੇ ਕਸ਼ਮੀਰਾ ਸਿੰਘ ਜੀ ਭੂਰੀ ਵਾਲੇ, ਉਹ ਵੀ ਉੱਥੇ ਮੌਜੂਦ ਹੈਗੇ ਨੇ। ਤਾਂ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੋ ਜੈਕਾਰੇ ਲਗਾ ਕੇ ਜੋ ਸੇਵਾ ਇੱਥੋਂ ਆਰੰਭ ਕੀਤੀ ਗਈ ਹੈਗੀ ਆ, ਤਾਂ ਪੂਰੇ ਗੁਰੂ ਘਰ ਦੇ ਵਿੱਚ ਇਹ ਸੇਵਾ ਚੱਲਣੀ ਹੈਗੀ ਆ। ਤਾਂ ਬਾਬਾ ਜੀ ਦੇ ਜਨਮ ਦਿਹਾੜੇ ਤੋਂ ਪਹਿਲਾਂ ਪਹਿਲਾਂ ਜੋ ਇਹ ਸੇਵਾ ਦੀ ਜੋ ਸਮਾਪਤੀ ਜੋ ਹੋਣੀ ਆ, ਤਾਂ ਇਹ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਹਰ ਤਰ੍ਹਾਂ ਦੀ ਜੋ ਸੰਗਤ ਹੈ ਉਹਨਾਂ ਨੂੰ ਇੱਥੇ ਪਹੁੰਚੀ ਹੋਈ ਹੈ, ਤਾਂ ਉਹਨਾਂ ਵੱਲੋਂ ਬੜੇ ਸ਼ਰਧਾ ਤੇ ਭਾਵਨਾ ਦੇ ਨਾਲ ਇਸ ਦੇ ਵਿੱਚ ਹਿੱਸਾ ਲਿੱਤਾ ਜਾ ਰਿਹਾ। ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਬਾਬਾ ਜੀ ਦੇ ਜਨਮ ਦਿਹਾੜੇ ਤੋਂ ਪਹਿਲਾਂ ਜੋ ਤਿਆਰੀਆਂ ਨੂੰ ਲੈ ਕੇ ਜੋ ਗੁਰੂ ਘਰ ਦੇ ਵਿੱਚ ਜੋ ਸੇਵਾ ਸ਼ੁਰੂ ਕੀਤੀ ਗਈ ਆ, ਤਾਂ ਇਹ ਤੁਸੀਂ ਵੇਖ ਸਕਦੇ ਹੋ, ਤੁਹਾਡੇ ਨਾਲ ਤਸਵੀਰਾਂ ਸੰਗਤ ਦੀ ਵੀ ਜੋ ਸਾਂਝੀ ਕਰ ਰਹੇ ਹਾਂ। ਜੈਕਾਰਿਆਂ ਦੀ ਗੂੰਜ ਦੇ ਨਾਲ ਜੋ ਸੇਵਾ ਦੀ ਜੋ ਸ਼ੁਰੂਆਤ ਇੱਥੇ ਕੀਤੀ ਗਈ ਆਰੰਭਤਾ ਦੇ ਨਾਲ, ਤਾਂ ਤੁਸੀਂ ਵੇਖ ਸਕਦੇ ਹੋ ਬੜੇ ਸ਼ਰਧਾ ਤੇ ਭਾਵਨਾ ਦੇ ਨਾਲ ਜੋ ਸੇਵਾ ਇੱਥੇ ਜੋ ਕੀਤੀ ਜਾ ਰਹੀ ਆ। ਤੇ ਪੂਰੇ ਗੁਰੂ ਘਰ ਦੇ ਵਿੱਚ ਜੋ ਬਾਬਾ ਜੀ ਦੇ ਜਨਮ ਦਿਹਾੜੇ ਤੋਂ ਪਹਿਲਾਂ ਜੋ ਇਹ ਸੇਵਾ ਸਮਾਪਤ ਵੀ ਹੋਣੀ ਹੈਗੀ ਆ, ਤਾਂ ਜੋ ਸ਼ੁਰੂਆਤ ਅੱਜ ਸ਼ੁਰੂਆਤ ਹੋ ਚੁੱਕੀ ਆ। ਤਾਂ ਕਹਿ ਸਕਦੇ ਹਾਂ ਕਿ ਸੰਗਤਾਂ ਬਹੁਤ ਹੀ ਸ਼ਰਧਾ ਤੇ ਭਾਵਨਾ ਦੇ ਨਾਲ ਇਸ ਸੇਵਾ ਦੇ ਵਿੱਚ ਜ਼ਰੂਰ ਹਿੱਸਾ ਪਾ ਰਹੀਆਂ ਨੇ ਤੇ ਆਪਣੀ ਤਿਲ ਫੁੱਲ ਵੀ ਜੋ ਭੇਟਾ ਕਰ ਰਹੀਆਂ ਨੇ। ਤਾਂ ਇਹ ਜੋ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੋਂ, ਤਾਂ ਬਿਲਕੁਲ ਤਸਵੀਰ ਰਾਹੀਂ ਤੁਸੀਂ ਵੇਖ ਸਕਦੇ ਹੋ। ਤਾਂ ਜੋ ਬਾਬਾ ਜੀ ਇੱਥੇ ਸੇਵਾ ਕਰ ਰਹੇ ਨੇ, ਤਾਂ ਉਹਨਾਂ ਦੇ ਨਾਲ ਵੀ ਗੱਲ ਕਰਨ ਦੀ ਜ਼ਰੂਰ ਕੋਸ਼ਿਸ਼ ਕਰਦੇ ਹਾਂ। ਤਾਂ ਬਾਬਾ ਜੀ ਵੀ ਸਾਡੇ ਨਾਲ ਮੌਜੂਦ ਹੈਗੇ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਨਾ ਬਾਬਾ ਦੀਪ ਸਿੰਘ ਸ਼ਹੀਦਾਂ ਦਾ ਪਾਵਨ ਪਵਿੱਤਰ ਸਥਾਨ ਹੈ ਤੇ 26 ਜਨਵਰੀ ਨੂੰ ਸ਼ਹੀਦਾਂ ਸਿੰਘਾਂ ਦਾ ਦਿਨ ਮਨਾਇਆ ਜਾਂਦਾ। ਉਹਦੇ ਵਾਸਤੇ ਅੱਜ ਇਮਾਰਤ ਨੂੰ ਰੰਗ ਰੋਗਨ ਦੀ ਸੇਵਾ ਜਿਹੜੀ ਉਹ ਸ਼ੁਰੂ ਕੀਤੀ ਆ। ਬਾਬਾ ਜੀ ਦੇ ਦਿਹਾੜੇ ਤੋਂ ਪਹਿਲਾਂ ਇਹ ਸੰਪੂਰਨ ਹੋ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਜੀ ਬਿਲਕੁਲ ਜਿਵੇਂ ਤੁਸੀਂ ਦੇਖਿਆ ਕਿ ਬਾਬਾ ਜੀ ਵੱਲੋਂ ਬੜਾ ਹੀ ਕਹਿ ਸਕਦੇ ਹਾਂ ਕਿ ਸ਼ਰਧਾ ਤੇ ਭਾਵਨਾ ਦੇ ਨਾਲ ਇੱਥੇ ਜੋ ਸੇਵਾ ਦੀ ਸ਼ੁਰੂਆਤ ਕੀਤੀ ਗਈ ਹੈ ਤੇ ਸ਼ਹੀਦੀ ਸਿੰਘਾਂ ਦੇ ਦਿਨਾਂ ਨੂੰ ਵੀ ਯਾਦ ਰੱਖਦੇ ਹੋਏ ਇੱਥੇ ਜੋ ਸੇਵਾ ਸ਼ੁਰੂ ਹੋਈ ਹੈ। ਤਾਂ ਬਾਬਾ ਦੀਪ ਸਿੰਘ ਜੀ ਦੇ ਜੋ ਜਨਮ ਦਿਹਾੜੇ ਨੂੰ ਵੇਖਦੇ ਹੋਏ, ਤਾਂ ਉਹਨਾਂ ਤੋਂ ਪਹਿਲਾਂ ਪਹਿਲਾਂ ਜੋ ਉਹਨਾਂ ਦੇ ਜਨਮ ਦਿਹਾੜੇ ਤੋਂ ਪਹਿਲਾਂ ਪਹਿਲਾਂ ਜੋ ਸੇਵਾ ਦੀ ਜਿਹੜੀ ਸਮਾਪਤੀ ਵੀ ਹੋਣੀ ਹੈਗੀ ਆ। ਤਾਂ ਇੱਕ ਵਾਰੀ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਜ਼ਰੂਰ ਗੁਰੂ ਘਰ ਦੀ ਜੋ ਚਾਰ ਚੁਫੇਰੇ ਤੋਂ ਜਿਹੜੀ ਤਸਵੀਰ ਇੱਕ ਸਾਂਝੀ ਕੀਤੀ ਹੈ ਕਿ ਇਹ ਪੂਰੇ ਗੁਰੂ ਘਰ ਦੇ ਵਿੱਚ ਰੰਗ ਰੋਗਨ ਦੀ ਸੇਵਾ ਨਿਭਾਈ ਜਾਣੀ ਹੈਗੀ ਆ। ਤਾਂ ਸ਼੍ਰੋਮਣੀ ਕਮੇਟੀ ਦੇ ਵੀ ਜੋ ਕਹਿ ਸਕਦੇ ਆ ਕਿ ਜੋ ਜਨਰਲ ਸਕੱਤਰ ਨੇ, ਉਹ ਵੀ ਇੱਥੇ ਪਹੁੰਚੇ ਹੈਗੇ ਨੇ, ਰਜਿੰਦਰ ਸਿੰਘ ਜੀ ਮਹਿਤਾ ਜੀ। ਤਾਂ ਉਹਨਾਂ ਦੇ ਨਾਲ ਵੀ ਜ਼ਰੂਰ ਆਪਾਂ ਗੱਲ ਕਰਦੇ ਹਾਂ ਕਿ ਸੇਵਾ ਨੂੰ ਲੈ ਕੇ ਸ਼੍ਰੋਮਣੀ ਕਮੇਟੀ ਵੀ ਜੋ ਇੱਥੇ ਪਹੁੰਚੀ ਆ। ਤਾਂ ਮਹਿਤਾ ਸਾਹਿਬ ਸਾਡੇ ਨਾਲ ਮੌਜੂਦ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਿਹੜੀ ਸੇਵਾ ਨਿਭਾਈ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਵੇਖੋ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਸ਼ਹੀਦੀ ਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ, ਕਿਉਂਕਿ ਬਾਬਾ ਜੀ ਦਾ ਜਨਮ ਦਿਹਾੜਾ ਆ ਰਿਹਾ 26 ਜਨਵਰੀ ਨੂੰ, ਉਹਨੂੰ ਮੁੱਖ ਰੱਖਦਿਆਂ ਹੋਇਆਂ ਦਰਬਾਰ ਸਾਹਿਬ ਦਫ਼ਤਰ ਵੱਲੋਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਚੇਚੇ ਬੇਨਤੀ ਕਰਨ ਤੇ ਪੰਥ ਦੀ ਬਹੁਤ ਸਤਿਕਾਰ ਸ਼ਖਸੀਅਤ ਸੰਤ ਬਾਬਾ ਕਸ਼ਮੀਰ ਸਿੰਘ ਭੂਰੇ ਵਾਲੇ ਮਹਾਂਪੁਰਸ਼ ਬਾਬਾ ਸੁਖਵਿੰਦਰ ਸਿੰਘ ਜੀ ਔਰ ਸਮੁੱਚੇ ਜਥੇ ਦੇ ਨੂੰ ਬੇਨਤੀ ਕੀਤੀ ਹੈ ਕਿ ਇਹਦੇ ਰੰਗ ਰੋਗਨ ਦੀ ਜਿਹੜੀ ਸੇਵਾ ਹੈ ਉਹ ਆਰੰਭ ਹੋਈ ਅੱਜ। ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਕੇ ਦਰਬਾਰ ਹਾਲ ਨਾਲ ਦੀਆਂ ਇਮਾਰਤਾਂ ਰੰਗ ਰੋਗਨ ਹੋਣਾ।
ਔਰ ਬਾਬਾ ਜੀ ਦਾ ਟੀਚਾ ਹੈ ਕਿ ਜਿਹੜਾ ਬਾਬਾ ਜੀ ਦਾ ਜਨਮ ਦਿਹਾੜਾ ਸਿੱਖ ਸੰਗਤਾਂ ਬੜੇ ਵੱਡੇ ਪੱਧਰ ਤੇ ਮਨਾਉਂਦੀਆਂ ਨੇ, ਉਸ ਤੋਂ ਪਹਿਲਾਂ ਪਹਿਲਾਂ ਸਾਰੀ ਜਿੰਨੀ ਵੀ ਰੰਗ ਰੋਗਨ ਦੀ ਸੇਵਾ ਮੁਕੰਮਲ ਹੋਣੀ ਹੈ। ਸੋ ਇਹਦੇ ਵਿੱਚ ਸਿੱਖ ਸੰਗਤ ਦਾ ਭਰਪੂਰ ਸਹਿਯੋਗ ਚਾਹੀਦਾ। ਮੈਂ ਉਚੇਚੇ ਤੌਰ ਤੇ ਜਿੱਥੇ ਗੁਰੂ ਸਾਹਿਬ ਦਾ ਧੰਨਵਾਦ ਕਰਦਾ, ਕਿਉਂਕਿ ਸੇਵਕ ਕੋ ਸੇਵਾ ਬਨ ਆਈ ਹੁਕਮ ਬੂਝ ਪਰਮ ਪਦ ਦੇ ਇਲਾਹੀ ਹੁਕਮ ਦੇ ਮੁਤਾਬਕ ਇਹ ਗੁਰੂ ਸਾਹਿਬ ਆਪ ਹੀ ਤਰੁੱਠ ਕੇ ਅਜਿਹੀਆਂ ਆਪਣੇ ਸਥਾਨਾਂ ਦੀਆਂ ਸੇਵਾ ਜਿਹੜੀਆਂ ਨੇ ਉਹ ਲੈਂਦੇ ਆ, ਕਰਵਾਉਂਦੇ ਆ। ਔਰ ਗੁਰੂ ਸਾਹਿਬ ਬਖਸ਼ਿਸ਼ ਕਰਨ, ਬਾਬਾ ਜੀ ਨੂੰ ਚੜ੍ਹਦੀ ਕਲਾ, ਸਿਹਤਯਾਬੀ ਬਖਸ਼ਿਸ਼ ਕਰਨ ਔਰ ਆਪ ਮਿਹਰ ਭਰੇ ਹੱਥ ਰੱਖ ਕੇ ਉਹਨਾਂ ਤੋਂ ਇਸ ਦਰਗਾਹ ਦੀ ਜਿਹੜੀ ਸੇਵਾ ਰੰਗ ਰੋਗਨ ਦੀ ਉਹ ਲੈਣ। ਔਰ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਜਿਹੜੀਆਂ ਵੱਡੀਆਂ ਸੇਵਾਵਾਂ ਸਿੱਖ ਸੰਗਤ ਦੇ ਵੱਡੇ ਸਹਿਯੋਗ ਦੇ ਨਾਲ ਪ੍ਰਵਾਨ ਚੜ੍ਹਦੀਆਂ, ਆਪਣਾ ਤਨ ਮਨ ਧਨ ਦੇ ਨਾਲ ਸੇਵਾ ਕਰਕੇ, ਸ਼ਰਧਾ ਭਾਵਨਾ ਨਾਲ ਸੇਵਾ ਕਰਕੇ ਬਾਬਾ ਜੀ ਦੀਆਂ ਦਰਗਾਹ ਦੀਆਂ ਖੁਸ਼ੀਆਂ ਵੀ ਲਓ, ਗੁਰੂ ਸਾਹਿਬ ਦੀਆਂ ਖੁਸ਼ੀਆਂ ਦੇ ਪਾਤਰ ਬਣੋ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜੀ ਸੇਵਾ ਹੈ ਦਿਨ ਰਾਤ ਚੱਲੇਗੀ?
ਜਿਸ ਤਰ੍ਹਾਂ ਵੀ ਚੱਲੇ, ਉਹਨਾਂ ਦਾ ਟੀਚਾ ਹੈ ਕਿ 26 ਜਨਵਰੀ, ਕਿਉਂਕਿ ਟਾਈਮ ਬੜਾ ਥੋੜ੍ਹਾ ਰਹਿ ਗਿਆ, ਦਸੰਬਰ ਤਕਰੀਬਨ ਖਤਮ ਹੋਣ ਵਾਲਾ ਔਰ ਅਗਲੇ ਬੰਨੇ 26 ਦਿਨ ਉਹ ਆ ਤੇ ਇੱਕ ਹਫ਼ਤਾ, ਇੱਕ ਮਹੀਨੇ ਦਾ ਮੈਕਸਿਮਮ ਟਾਈਮ ਬਣਦਾ। ਇਹਦੇ ਵਿੱਚ ਵਿੱਚ ਸਥਾਨ ਬੜਾ ਵੱਡਾ, ਇਮਾਰਤਾਂ ਬਹੁਤ ਨੇ, ਪਰ ਬਾਬਾ ਜੀ ਦਾ ਇਹੀ ਹੈ, ਗੁਰੂ ਸਾਹਿਬ ਦੇ ਚਰਨਾਂ ਦੇ ਦਾਸ ਹੈ ਕਿ ਜੇ ਆਪਣਾ ਜਨਮ ਦਿਹਾੜੇ ਤੱਕ ਸਾਰੀ ਸੇਵਾ ਮੁਕੰਮਲ ਹੋਏਗੀ, ਕਿਉਂਕਿ ਜਨਮ ਦਿਹਾੜਾ 3-4 ਦਿਨ ਲਗਾਤਾਰ ਬੜੇ ਵੱਡੇ ਪੱਧਰ ਤੇ ਮਨਾਇਆ ਜਾਂਦਾ। ਇੱਕ ਦਿਨ ਨਗਰ ਕੀਰਤਨ ਨਿਕਲਦਾ, ਸ਼ਹਿਰ ਦੇ ਵੱਖ-ਵੱਖ ਇਲਾਕੇ ਹੋ ਕੇ ਆਉਂਦਾ, ਬੜਾ ਸੰਗਤਾਂ ਦਾ ਬੜਾ ਵੱਡਾ ਉਤਸ਼ਾਹ ਆ। ਇਸ ਕਰਕੇ ਉਦੋਂ ਪਹਿਲਾਂ ਪਹਿਲਾਂ ਮੁਕੰਮਲ ਕਰਨੀ ਹੀ ਪੈਣੀ ਤੇ ਬਾਬਾ ਜੀ ਦੇ ਵੀ ਇਹ ਭਾਵਨਾ ਹੈ ਕਿ ਉਦੋਂ ਪਹਿਲਾਂ ਮੁਕੰਮਲ ਹੋ ਜਾਵੇ। Thank you.
ਬਿਲਕੁਲ, ਜਿਵੇਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਕਿ ਗੁਰੂ ਘਰ ਦੇ ਵਿੱਚ ਅੱਜ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਵਿੱਚ ਉਹ ਰੰਗ ਰੋਗਨ ਦੀ ਸੇਵਾ ਦੀ ਸ਼ੁਰੂਆਤ ਜੋ ਹੋ ਚੁੱਕੀ ਆ, ਤਾਂ ਬਾਬਾ ਦੀਪ ਸਿੰਘ ਜੀ ਦੇ ਜੋ ਜਨਮ ਦਿਹਾੜੇ ਤੋਂ ਪਹਿਲਾਂ ਜੇ ਕਹਿ ਲਈਏ ਤਾਂ ਇਹ ਸੇਵਾ ਜੋ ਸੰਪੂਰਨ ਵੀ ਹੋਣੀ ਆ, ਸਮਾਪਤ ਵੀ ਹੋਣੀ ਆ। ਤਾਂ ਕਹਿ ਸਕਦੇ ਹਾਂ ਕਿ ਸੰਗਤਾਂ ਦੇ ਵੱਲੋਂ ਜੋ ਕਾਫੀ ਭਾਰੀ ਇਕੱਠ ਜੋ ਅੱਜ ਇਸ ਸੇਵਾ ਦੇ ਵਿੱਚ ਦਿਖਾਇਆ ਗਿਆ ਤੇ ਸ਼ਰਧਾ ਤੇ ਭਾਵਨਾ ਦੇ ਨਾਲ ਜੋ ਸੇਵਾ ਹੋ ਰਹੀ ਆ, ਤਾਂ ਉਹਦੇ ਵਿੱਚ ਸੰਗਤਾਂ ਵੀ ਜੋ ਹਿੱਸਾ ਪਾਉਂਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਅੰਮ੍ਰਿਤਸਰ।
ਇਹ ਨਾ ਬਾਬਾ ਦੀਪ ਸਿੰਘ ਸ਼ਹੀਦਾਂ ਦਾ ਪਾਵਨ ਪਵਿੱਤਰ ਸਥਾਨ ਹੈ। 26 ਜਨਵਰੀ ਨੂੰ ਸ਼ਹੀਦਾਂ ਸਿੰਘਾਂ ਦਾ ਦਿਨ ਮਨਾਇਆ ਜਾਂਦਾ। ਉਹਦੇ ਵਾਸਤੇ ਅੱਜ ਇਮਾਰਤ ਨੂੰ ਰੰਗ ਰੋਗਨ ਦੀ ਸੇਵਾ ਜਿਹੜੀ ਉਹ ਸ਼ੁਰੂ ਕੀਤੀ ਆ। ਬਾਬਾ ਜੀ ਦੇ ਦਿਹਾੜੇ ਤੋਂ ਪਹਿਲਾਂ ਇਹ ਸੰਪੂਰਨ ਹੋ ਜਾਏਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵਕਤ ਮੌਜੂਦ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਤੇ ਦੱਸ ਦਈਏ ਕਿ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਰੰਗ ਰੋਗਨ ਦੀ ਸੇਵਾ ਜੋ ਸ਼ੁਰੂ ਕੀਤੀ ਜਾਣੀ ਹੈਗੀ ਹੈ, ਤਾਂ ਤਸਵੀਰਾਂ ਤੁਹਾਨੂੰ ਸਭ ਤੋਂ ਪਹਿਲਾਂ ਸਾਂਝੀਆਂ ਕਰ ਰਹੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੀ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਆਉਣ ਵਾਲੇ ਜੋ 26 ਜਨਵਰੀ ਨੂੰ ਜੋ ਬਾਬਾ ਦੀਪ ਸਿੰਘ ਜੀ ਦਾ ਜੋ ਜਨਮ ਦਿਹਾੜਾ ਵੀ ਮਨਾਇਆ ਜਾਣਾ ਹੈਗਾ, ਤਾਂ ਉਸ ਤੋਂ ਪਹਿਲਾਂ ਜੋ ਕਹਿ ਸਕਦੇ ਹਾਂ ਕਿ ਇਹ ਜਿਹੜੀ ਸੇਵਾ ਕਾਰ ਸੇਵਾ ਬਾਬਾ ਭੂਰੀ ਜੀ, ਡੇਰਾ ਭੂਰੀ ਵਾਲਿਆਂ ਵੱਲੋਂ ਜਿਹੜੀ ਇੱਥੇ ਸੇਵਾ ਕੀਤੀ ਜਾਣੀ ਹੈਗੀ ਆ, ਤਾਂ ਉਹ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਇੱਥੋਂ ਦੇ ਜੋ ਮੈਨੇਜਰ ਸਾਹਿਬ ਵੀ ਹੈਗੇ ਨੇ, ਉਹ ਵੀ ਮੌਕੇ ਤੇ ਮੌਜੂਦ ਹੈਗੇ ਨੇ। ਤੇ ਅੱਜ ਜੋ ਸੇਵਾ ਦੀ ਸ਼ੁਰੂਆਤ ਆ ਪੂਰੇ ਗੁਰੂ ਘਰ ਦੇ ਵਿੱਚ ਜੋ ਰੰਗ ਰੋਗਨ ਦੀ ਸੇਵਾ ਦੀ ਸ਼ੁਰੂਆਤ ਅੱਜ ਹੋਣੀ ਹੈ, ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੋਂ। ਤਾਂ ਬਿਲਕੁਲ ਸਾਡੇ ਨਾਲ ਜੋ ਇੱਥੋਂ ਮੌਜੂਦ ਨੇ, ਗੱਲ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰ ਲਈਏ ਤਾਂ ਉਹ ਮੇਰਾ ਆਰੰਭ ਕਰ ਲਈਏ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਜਿਹੜੀ ਸੇਵਾ ਜੋ ਅਰਦਾਸ ਤੋਂ ਬਾਅਦ ਜਿਹੜੀ ਸੇਵਾ ਜੋ ਆਰੰਭ ਹੋਣੀ ਆ, ਤਾਂ ਉਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਬਾਬਾ ਜੀ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਜੋ ਆਪ ਵਿਸ਼ੇਸ਼ ਤੌਰ ਦੇ ਉੱਤੇ ਜੋ ਇੱਥੇ ਪਹੁੰਚੇ ਹੋਏ ਨੇ, ਤਾਂ ਉਹਨਾਂ ਵੱਲੋਂ ਵੀ ਜਿਹੜੀ ਸੇਵਾ ਇੱਥੇ ਕੀਤੀ ਜਾਣੀ ਹੈਗੀ ਆ। ਤਾਂ ਜੀ ਬਿਲਕੁਲ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਸੇਵਾ ਦੇ ਜੋ ਆਰੰਭਤਾ ਇੱਥੋਂ ਹੋ ਚੁੱਕੀ ਆ। ਤਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਵਿੱਚ ਅੱਜ ਰੰਗ ਰੋਗਨ ਦੀ ਸੇਵਾ ਦੀ ਰੰਗ ਰੋਗਨ ਦੀ ਜੋ ਸੇਵਾ ਦੀ ਜੋ ਸ਼ੁਰੂਆਤ ਉਹ ਕੀਤੀ ਗਈ ਆ। ਤਾਂ ਰਜਿੰਦਰ ਸਿੰਘ ਮਹਿਤਾ ਜੀ ਤੇ ਉਹਨਾਂ ਦੇ ਨਾਲ ਜੋ ਬਾਬਾ ਜੀ ਨੇ ਕਸ਼ਮੀਰਾ ਸਿੰਘ ਜੀ ਭੂਰੀ ਵਾਲੇ, ਉਹ ਵੀ ਉੱਥੇ ਮੌਜੂਦ ਹੈਗੇ ਨੇ। ਤਾਂ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੋ ਜੈਕਾਰੇ ਲਗਾ ਕੇ ਜੋ ਸੇਵਾ ਇੱਥੋਂ ਆਰੰਭ ਕੀਤੀ ਗਈ ਹੈਗੀ ਆ, ਤਾਂ ਪੂਰੇ ਗੁਰੂ ਘਰ ਦੇ ਵਿੱਚ ਇਹ ਸੇਵਾ ਚੱਲਣੀ ਹੈਗੀ ਆ। ਤਾਂ ਬਾਬਾ ਜੀ ਦੇ ਜਨਮ ਦਿਹਾੜੇ ਤੋਂ ਪਹਿਲਾਂ ਪਹਿਲਾਂ ਜੋ ਇਹ ਸੇਵਾ ਦੀ ਜੋ ਸਮਾਪਤੀ ਜੋ ਹੋਣੀ ਆ, ਤਾਂ ਇਹ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਹਰ ਤਰ੍ਹਾਂ ਦੀ ਜੋ ਸੰਗਤ ਹੈ ਉਹਨਾਂ ਨੂੰ ਇੱਥੇ ਪਹੁੰਚੀ ਹੋਈ ਆ, ਤਾਂ ਉਹਨਾਂ ਵੱਲੋਂ ਬੜੇ ਸ਼ਰਧਾ ਤੇ ਭਾਵਨਾ ਦੇ ਨਾਲ ਇਸ ਦੇ ਵਿੱਚ ਹਿੱਸਾ ਲਿੱਤਾ ਜਾ ਰਿਹਾ। ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਬਾਬਾ ਜੀ ਦੇ ਜਨਮ ਦਿਹਾੜੇ ਤੋਂ ਪਹਿਲਾਂ ਜੋ ਤਿਆਰੀਆਂ ਨੂੰ ਲੈ ਕੇ ਜੋ ਗੁਰੂ ਘਰ ਦੇ ਵਿੱਚ ਜੋ ਸੇਵਾ ਸ਼ੁਰੂ ਕੀਤੀ ਗਈ ਆ, ਤਾਂ ਇਹ ਤੁਸੀਂ ਵੇਖ ਸਕਦੇ ਹੋ, ਤੁਹਾਡੇ ਨਾਲ ਤਸਵੀਰਾਂ ਸੰਗਤ ਦੀ ਵੀ ਜੋ ਸਾਂਝੀ ਕਰ ਰਹੇ ਹਾਂ। ਜੈਕਾਰਿਆਂ ਦੀ ਗੂੰਜ ਦੇ ਨਾਲ ਜੋ ਸੇਵਾ ਦੀ ਜੋ ਸ਼ੁਰੂਆਤ ਇੱਥੇ ਕੀਤੀ ਗਈ ਆਰੰਭਤਾ ਦੇ ਨਾਲ, ਤਾਂ ਤੁਸੀਂ ਵੇਖ ਸਕਦੇ ਹੋ ਬੜੇ ਸ਼ਰਧਾ ਤੇ ਭਾਵਨਾ ਦੇ ਨਾਲ ਜੋ ਸੇਵਾ ਇੱਥੇ ਜੋ ਕੀਤੀ ਜਾ ਰਹੀ ਆ। ਤੇ ਪੂਰੇ ਗੁਰੂ ਘਰ ਦੇ ਵਿੱਚ ਜੋ ਬਾਬਾ ਜੀ ਦੇ ਜਨਮ ਦਿਹਾੜੇ ਤੋਂ ਪਹਿਲਾਂ ਜੋ ਇਹ ਸੇਵਾ ਸਮਾਪਤ ਵੀ ਹੋਣੀ ਹੈਗੀ ਆ, ਤਾਂ ਜੋ ਸ਼ੁਰੂਆਤ ਅੱਜ ਸ਼ੁਰੂਆਤ ਹੋ ਚੁੱਕੀ ਆ। ਤਾਂ ਕਹਿ ਸਕਦੇ ਹਾਂ ਕਿ ਸੰਗਤਾਂ ਬਹੁਤ ਹੀ ਸ਼ਰਧਾ ਤੇ ਭਾਵਨਾ ਦੇ ਨਾਲ ਇਸ ਸੇਵਾ ਦੇ ਵਿੱਚ ਜ਼ਰੂਰ ਹਿੱਸਾ ਪਾ ਰਹੀਆਂ ਨੇ ਤੇ ਆਪਣੀ ਤਿਲ ਫੁੱਲ ਵੀ ਜੋ ਭੇਟਾ ਕਰ ਰਹੀਆਂ ਨੇ। ਤਾਂ ਇਹ ਜੋ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੋਂ। ਤਾਂ ਬਿਲਕੁਲ ਤਸਵੀਰ ਰਾਹੀਂ ਤੁਸੀਂ ਵੇਖ ਸਕਦੇ ਹੋ। ਤਾਂ ਜੋ ਬਾਬਾ ਜੀ ਇੱਥੇ ਸੇਵਾ ਕਰ ਰਹੇ ਨੇ, ਤਾਂ ਉਹਨਾਂ ਦੇ ਨਾਲ ਵੀ ਗੱਲ ਕਰਨ ਦੀ ਜ਼ਰੂਰ ਕੋਸ਼ਿਸ਼ ਕਰਦੇ ਹਾਂ। ਤਾਂ ਬਾਬਾ ਜੀ ਵੀ ਸਾਡੇ ਨਾਲ ਮੌਜੂਦ ਹੈਗੇ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਨਾ ਬਾਬਾ ਦੀਪ ਸਿੰਘ ਸ਼ਹੀਦਾਂ ਦਾ ਪਾਵਨ ਪਵਿੱਤਰ ਸਥਾਨ ਹੈ ਤੇ 26 ਜਨਵਰੀ ਨੂੰ ਸ਼ਹੀਦਾਂ ਸਿੰਘਾਂ ਦਾ ਦਿਨ ਮਨਾਇਆ ਜਾਂਦਾ।
ਉਹਦੇ ਵਾਸਤੇ ਅੱਜ ਇਮਾਰਤ ਨੂੰ ਰੰਗ ਰੋਗਨ ਦੀ ਸੇਵਾ ਜਿਹੜੀ ਉਹ ਸ਼ੁਰੂ ਕੀਤੀ ਆ। ਬਾਬਾ ਜੀ ਦੇ ਦਿਹਾੜੇ ਤੋਂ ਪਹਿਲਾਂ ਇਹ ਸੰਪੂਰਨ ਹੋ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਕਿ ਬਾਬਾ ਜੀ ਵੱਲੋਂ ਬੜਾ ਹੀ ਕਹਿ ਸਕਦੇ ਹਾਂ ਕਿ ਸ਼ਰਧਾ ਤੇ ਭਾਵਨਾ ਦੇ ਨਾਲ ਇੱਥੇ ਜੋ ਸੇਵਾ ਦੀ ਸ਼ੁਰੂਆਤ ਕੀਤੀ ਗਈ ਹੈ ਤੇ ਸ਼ਹੀਦੀ ਸਿੰਘਾਂ ਦੇ ਦਿਨਾਂ ਨੂੰ ਵੀ ਯਾਦ ਰੱਖਦੇ ਹੋਏ ਇੱਥੇ ਜੋ ਸੇਵਾ ਸ਼ੁਰੂ ਹੋਈ ਹੈ। ਤਾਂ ਬਾਬਾ ਦੀਪ ਸਿੰਘ ਜੀ ਦੇ ਜੋ ਜਨਮ ਦਿਹਾੜੇ ਨੂੰ ਵੇਖਦੇ ਹੋਏ ਤਾਂ ਉਹਨਾਂ ਤੋਂ ਪਹਿਲਾਂ ਪਹਿਲਾਂ ਜੋ ਉਹਨਾਂ ਦੇ ਜਨਮ ਦਿਹਾੜੇ ਤੋਂ ਪਹਿਲਾਂ ਪਹਿਲਾਂ ਜੋ ਸੇਵਾ ਦੀ ਜਿਹੜੀ ਸਮਾਪਤੀ ਵੀ ਹੋਣੀ ਹੈਗੀ ਆ। ਤਾਂ ਇੱਕ ਵਾਰੀ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਜ਼ਰੂਰ ਗੁਰੂ ਘਰ ਦੀ ਜੋ ਚਾਰ ਚੁਫੇਰੇ ਤੋਂ ਜਿਹੜੀ ਤਸਵੀਰ ਇੱਕ ਸਾਂਝੀ ਕੀਤੀ ਹੈ ਕਿ ਇਹ ਪੂਰੇ ਗੁਰੂ ਘਰ ਦੇ ਵਿੱਚ ਰੰਗ ਰੋਗਨ ਦੀ ਸੇਵਾ ਨਿਭਾਈ ਜਾਣੀ ਹੈਗੀ ਆ। ਤਾਂ ਸ਼੍ਰੋਮਣੀ ਕਮੇਟੀ ਦੇ ਵੀ ਜੋ ਕਹਿ ਸਕਦੇ ਹਾਂ ਕਿ ਜੋ ਜਨਰਲ ਸਕੱਤਰ ਨੇ ਉਹ ਵੀ ਇੱਥੇ ਪਹੁੰਚੇ ਹੈਗੇ ਨੇ, ਰਜਿੰਦਰ ਸਿੰਘ ਜੀ ਮਹਿਤਾ ਜੀ। ਤਾਂ ਉਹਨਾਂ ਦੇ ਨਾਲ ਵੀ ਜ਼ਰੂਰ ਆਪਾਂ ਗੱਲ ਕਰਦੇ ਹਾਂ ਕਿ ਸੇਵਾ ਨੂੰ ਲੈ ਕੇ ਸ਼੍ਰੋਮਣੀ ਕਮੇਟੀ ਵੀ ਜੋ ਇੱਥੇ ਪਹੁੰਚੀ ਆ। ਤਾਂ ਮਹਿਤਾ ਸਾਹਿਬ ਸਾਡੇ ਨਾਲ ਮੌਜੂਦ ਨੇ। ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਜਿਹੜੀ ਸੇਵਾ ਨਿਭਾਈ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਵੇਖੋ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਸ਼ਹੀਦੀ ਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ, ਕਿਉਂਕਿ ਬਾਬਾ ਜੀ ਦਾ ਜਨਮ ਦਿਹਾੜਾ ਆ ਰਿਹਾ 26 ਜਨਵਰੀ ਨੂੰ, ਉਹਨੂੰ ਮੁੱਖ ਰੱਖਦਿਆਂ ਹੋਇਆਂ ਦਰਬਾਰ ਸਾਹਿਬ ਦਫ਼ਤਰ ਵੱਲੋਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਚੇਚੇ ਬੇਨਤੀ ਕਰਨ ਤੇ ਪੰਥ ਦੀ ਬਹੁਤ ਸਤਿਕਾਰ ਸ਼ਖਸੀਅਤ ਸੰਤ ਬਾਬਾ ਕਸ਼ਮੀਰ ਸਿੰਘ ਭੂਰੀ ਵਾਲੇ ਮਹਾਂਪੁਰਸ਼ ਬਾਬਾ ਸੁਖਵਿੰਦਰ ਸਿੰਘ ਜੀ ਔਰ ਸਮੁੱਚੇ ਜਥੇ ਦੇ ਨੂੰ ਬੇਨਤੀ ਕੀਤੀ ਹੈ ਕਿ ਇਹਦੇ ਰੰਗ ਰੋਗਨ ਦੀ ਜਿਹੜੀ ਸੇਵਾ ਹੈ ਉਹ ਆਰੰਭ ਹੋਈ ਅੱਜ। ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਕੇ ਦਰਬਾਰ ਹਾਲ ਨਾਲ ਦੀਆਂ ਇਮਾਰਤਾਂ ਰੰਗ ਰੋਗ ਹੋਣਾ। ਔਰ ਬਾਬਾ ਜੀ ਦਾ ਟੀਚਾ ਹੈ ਕਿ ਜਿਹੜਾ ਬਾਬਾ ਜੀ ਦਾ ਜਨਮ ਦਿਹਾੜਾ ਸਿੱਖ ਸੰਗਤਾਂ ਬੜੇ ਵੱਡੇ ਪੱਧਰ ਤੇ ਮਨਾਉਂਦੀਆਂ ਨੇ, ਉਸ ਤੋਂ ਪਹਿਲਾਂ ਪਹਿਲਾਂ ਸਾਰੀ ਜਿੰਨੀ ਵੀ ਰੰਗ ਰੋਗਨ ਦੀ ਸੇਵਾ ਮੁਕੰਮਲ ਹੋਣੀ ਹੈ। ਸੋ ਇਹਦੇ ਵਿੱਚ ਸਿੱਖ ਸੰਗਤ ਦਾ ਭਰਪੂਰ ਸਹਿਯੋਗ ਚਾਹੀਦਾ। ਮੈਂ ਉਚੇਚੇ ਤੌਰ ਤੇ ਜਿੱਥੇ ਗੁਰੂ ਸਾਹਿਬ ਦਾ ਧੰਨਵਾਦ ਕਰਦਾ, ਕਿਉਂਕਿ ਸੇਵਕ ਕੋ ਸੇਵਾ ਬਨ ਆਈ ਹੁਕਮ ਬੂਝ ਪਰਮ ਪਦ ਦੇ ਇਲਾਹੀ ਹੁਕਮ ਦੇ ਮੁਤਾਬਕ ਇਹ ਗੁਰੂ ਸਾਹਿਬ ਆਪ ਹੀ ਤਰੁੱਠ ਕੇ ਅਜਿਹੀਆਂ ਆਪਣੇ ਸਥਾਨਾਂ ਦੀਆਂ ਸੇਵਾ ਜਿਹੜੀਆਂ ਉਹ ਲੈਂਦੇ ਆ, ਕਰਵਾਉਂਦੇ ਆ। ਔਰ ਗੁਰੂ ਸਾਹਿਬ ਬਖਸ਼ਿਸ਼ ਕਰਨ, ਬਾਬਾ ਜੀ ਨੂੰ ਚੜ੍ਹਦੀ ਕਲਾ ਸਿਹਤ ਵੀ ਬਖਸ਼ਿਸ਼ ਕਰਨ ਔਰ ਆਪ ਮਿਹਰ ਭਰੇ ਹੱਥ ਰੱਖ ਕੇ ਉਹਨਾਂ ਤੋਂ ਇਸ ਦਰਗਾਹ ਦੀ ਜਿਹੜੀ ਸੇਵਾ ਰੰਗ ਰੋਗਨ ਦੀ ਉਹ ਲੈਣ। ਔਰ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਜਿਹੜੀਆਂ ਵੱਡੀਆਂ ਸੇਵਾਵਾਂ ਸਿੱਖ ਸੰਗਤ ਦੇ ਵੱਡੇ ਸਹਿਯੋਗ ਦੇ ਨਾਲ ਪ੍ਰਵਾਨ ਚੜ੍ਹਦੀਆਂ, ਆਪਣਾ ਤਨ ਮਨ ਧਨ ਦੇ ਨਾਲ ਸੇਵਾ ਕਰਕੇ, ਸ਼ਰਧਾ ਭਾਵਨਾ ਨਾਲ ਸੇਵਾ ਕਰਕੇ ਬਾਬਾ ਜੀ ਦੀਆਂ ਦਰਗਾਹ ਦੀਆਂ ਖੁਸ਼ੀਆਂ ਵੀ ਲਓ, ਗੁਰੂ ਸਾਹਿਬ ਦੀਆਂ ਖੁਸ਼ੀਆਂ ਦੇ ਪਾਤਰ ਬਣੋ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜੀ ਸੇਵਾ ਹੈ ਦਿਨ ਰਾਤ ਚੱਲੇਗੀ?
ਜਿਸ ਤਰ੍ਹਾਂ ਵੀ ਚੱਲੇ, ਉਹਨਾਂ ਦਾ ਟੀਚਾ ਹੈ ਕਿ 26 ਜਨਵਰੀ, ਕਿਉਂਕਿ ਟਾਈਮ ਬੜਾ ਥੋੜ੍ਹਾ ਰਹਿ ਗਿਆ, ਦਸੰਬਰ ਤਕਰੀਬਨ ਖਤਮ ਹੋਣ ਵਾਲਾ ਔਰ ਅਗਲੇ ਬੰਨੇ 26 ਦਿਨ ਉਹ ਆ ਤੇ ਇੱਕ ਹਫ਼ਤਾ, ਇੱਕ ਮਹੀਨੇ ਦਾ ਮੈਕਸਿਮਮ ਟਾਈਮ ਬਣਦਾ। ਇਹਦੇ ਵਿੱਚ ਵਿੱਚ ਸਥਾਨ ਬੜਾ ਵੱਡਾ, ਇਮਾਰਤਾਂ ਬਹੁਤ ਨੇ, ਪਰ ਬਾਬਾ ਜੀ ਦਾ ਇਹੀ ਹੈ, ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਹੈ ਕਿ ਆਪਣਾ ਜਨਮ ਦਿਹਾੜੇ ਤੱਕ ਸਾਰੀ ਸੇਵਾ ਮੁਕੰਮਲ ਹੋਏਗੀ, ਕਿਉਂਕਿ ਜਨਮ ਦਿਹਾੜਾ 3-4 ਦਿਨ ਲਗਾਤਾਰ ਬੜੇ ਵੱਡੇ ਪੱਧਰ ਤੇ ਮਨਾਇਆ ਜਾਂਦਾ। ਇੱਕ ਦਿਨ ਨਗਰ ਕੀਰਤਨ ਨਿਕਲਦਾ, ਸ਼ਹਿਰ ਦੇ ਵੱਖ ਵੱਖ ਇਲਾਕੇ ਹੋ ਕੇ ਆਉਂਦਾ, ਬੜਾ ਸੰਗਤਾਂ ਦਾ ਬੜਾ ਵੱਡਾ ਉਤਸ਼ਾਹ ਆ। ਇਸ ਕਰਕੇ ਉਦੋਂ ਪਹਿਲਾਂ ਪਹਿਲਾਂ ਮੁਕੰਮਲ ਕਰਨੀ ਹੀ ਪੈਣੀ ਤੇ ਬਾਬਾ ਜੀ ਦੇ ਵੀ ਇਹ ਭਾਵਨਾ ਕਿ ਉਦੋਂ ਪਹਿਲਾਂ ਮੁਕੰਮਲ ਹੋ ਜਾਵੇ।
Thank you.
ਬਿਲਕੁਲ, ਜਿਵੇਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਕਿ ਗੁਰੂ ਘਰ ਦੇ ਵਿੱਚ ਅੱਜ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਵਿੱਚ ਉਹ ਰੰਗ ਰੋਗਨ ਦੀ ਸੇਵਾ ਦੀ ਸ਼ੁਰੂਆਤ ਜੋ ਹੋ ਚੁੱਕੀ ਆ, ਤਾਂ ਬਾਬਾ ਦੀਪ ਸਿੰਘ ਜੀ ਦੇ ਜੋ ਜਨਮ ਦਿਹਾੜੇ ਤੋਂ ਪਹਿਲਾਂ ਜੇ ਕਹਿ ਲਈਏ ਤਾਂ ਇਹ ਸੇਵਾ ਜੋ ਸੰਪੂਰਨ ਵੀ ਹੋਣੀ ਆ, ਸਮਾਪਤ ਵੀ ਹੋਣੀ ਆ। ਤਾਂ ਕਹਿ ਸਕਦੇ ਹਾਂ ਕਿ ਸੰਗਤਾਂ ਦੇ ਵੱਲੋਂ ਜੋ ਕਾਫੀ ਭਾਰੀ ਇਕੱਠ ਜੋ ਅੱਜ ਇਸ ਸੇਵਾ ਦੇ ਵਿੱਚ ਦਿਖਾਇਆ ਗਿਆ ਤੇ ਸ਼ਰਧਾ ਤੇ ਭਾਵਨਾ ਦੇ ਨਾਲ ਜੋ ਸੇਵਾ ਹੋ ਰਹੀ ਹੈ ਤਾਂ ਉਹਦੇ ਵਿੱਚ ਸੰਗਤਾਂ ਵੀ ਜੋ ਹਿੱਸਾ ਪਾਉਂਦੀਆਂ ਦਿਖਾਈ ਦੇ ਰਹੀਆਂ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਅੰਮ੍ਰਿਤਸਰ।
ਇਹ ਨਾ ਬਾਬਾ ਦੀਪ ਸਿੰਘ ਸ਼ਹੀਦਾਂ ਦਾ ਪਾਵਨ ਪਵਿੱਤਰ ਸਥਾਨ ਹੈ। 20 ਜਨਵਰੀ ਨੂੰ ਸ਼ਹੀਦਾਂ ਸਿੰਘਾਂ ਦਾ ਦਿਨ ਮਨਾਇਆ ਜਾਂਦਾ, ਉਹਦੇ ਵਾਸਤੇ ਅੱਜ ਇਮਾਰਤ ਨੂੰ ਰੰਗ ਰੋਗਨ ਦੀ ਸੇਵਾ ਜਿਹੜੀ ਉਹ ਸ਼ੁਰੂ ਕੀਤੀ ਆ। ਬਾਬਾ ਜੀ ਦੇ ਦਿਹਾੜੇ ਤੋਂ ਪਹਿਲਾਂ ਇਹ ਸੰਪੂਰਨ ਹੋ ਜਾਏਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵਕਤ ਮੌਜੂਦ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਤੇ ਦੱਸ ਦਈਏ ਕਿ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਰੰਗ ਰੋਗਨ ਦੀ ਸੇਵਾ ਜੋ ਸ਼ੁਰੂ ਕੀਤੀ ਜਾਣੀ ਹੈਗੀ ਹੈ, ਤਾਂ ਤਸਵੀਰਾਂ ਤੁਹਾਨੂੰ ਸਭ ਤੋਂ ਪਹਿਲਾਂ ਸਾਂਝੀਆਂ ਕਰ ਰਹੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੀ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਆਉਣ ਵਾਲੇ ਜੋ 26 ਜਨਵਰੀ ਨੂੰ ਜੋ ਬਾਬਾ ਦੀਪ ਸਿੰਘ ਜੀ ਦਾ ਜੋ ਜਨਮ ਦਿਹਾੜਾ ਵੀ ਮਨਾਇਆ ਜਾਣਾ ਹੈਗਾ, ਤਾਂ ਉਸ ਤੋਂ ਪਹਿਲਾਂ ਜੋ ਕਹਿ ਸਕਦੇ ਹਾਂ ਕਿ ਜਿਹੜੀ ਸੇਵਾ ਕਾਰ ਸੇਵਾ ਬਾਬਾ ਭੂਰੀ ਜੀ ਡੇਰਾ ਭੂਰੀ ਵਾਲਿਆਂ ਵੱਲੋਂ ਜਿਹੜੀ ਇੱਥੇ ਸੇਵਾ ਕੀਤੀ ਜਾਣੀ ਹੈਗੀ ਆ, ਤਾਂ ਉਹ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਇੱਥੋਂ ਦੇ ਜੋ ਮੈਨੇਜਰ ਸਾਹਿਬ ਵੀ ਹੈਗੇ ਨੇ, ਉਹ ਵੀ ਮੌਕੇ ਤੇ ਮੌਜੂਦ ਹੈਗੇ ਨੇ। ਤੇ ਅੱਜ ਜੋ ਸੇਵਾ ਦੀ ਸ਼ੁਰੂਆਤ ਆ ਪੂਰੇ ਗੁਰੂ ਘਰ ਦੇ ਵਿੱਚ ਜੋ ਰੰਗ ਰੋਗਨ ਦੀ ਸੇਵਾ ਦੀ ਸ਼ੁਰੂਆਤ ਅੱਜ ਹੋਣੀ ਹੈ, ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੋਂ। ਤਾਂ ਬਿਲਕੁਲ ਸਾਡੇ ਨਾਲ ਜੋ ਇੱਥੋਂ ਮੌਜੂਦ ਨੇ, ਗੱਲ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰ ਲਈਏ ਤਾਂ ਉਹ ਮੇਰਾ ਆਰੰਭ ਕਰ ਲਈਏ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਜਿਹੜੀ ਸੇਵਾ ਜੋ ਅਰਦਾਸ ਤੋਂ ਬਾਅਦ ਜਿਹੜੀ ਸੇਵਾ ਜੋ ਆਰੰਭ ਹੋਣੀ ਆ, ਤਾਂ ਉਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਬਾਬਾ ਜੀ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਜੋ ਆਪ ਵਿਸ਼ੇਸ਼ ਤੌਰ ਦੇ ਉੱਤੇ ਜੋ ਇੱਥੇ ਪਹੁੰਚੇ ਹੋਏ ਨੇ, ਤਾਂ ਉਹਨਾਂ ਵੱਲੋਂ ਵੀ ਜਿਹੜੀ ਸੇਵਾ ਇੱਥੇ ਕੀਤੀ ਜਾਣੀ ਹੈਗੀ ਆ। ਤਾਂ ਜੀ ਬਿਲਕੁਲ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਸੇਵਾ ਦੀ ਜੋ ਆਰੰਭਤਾ ਇੱਥੋਂ ਹੋ ਚੁੱਕੀ ਆ। ਤਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਵਿੱਚ ਅੱਜ ਰੰਗ ਰੋਗਨ ਦੀ ਸੇਵਾ ਦੀ ਜੋ ਸ਼ੁਰੂਆਤ ਉਹ ਕੀਤੀ ਗਈ ਆ। ਤਾਂ ਰਜਿੰਦਰ ਸਿੰਘ ਮਹਿਤਾ ਜੀ ਤੇ ਉਹਨਾਂ ਦੇ ਨਾਲ ਜੋ ਬਾਬਾ ਜੀ ਨੇ ਕਸ਼ਮੀਰਾ ਸਿੰਘ ਜੀ ਭੂਰੀ ਵਾਲੇ, ਉਹ ਵੀ ਉੱਥੇ ਮੌਜੂਦ ਹੈਗੇ ਨੇ। ਤਾਂ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੋ ਜੈਕਾਰੇ ਲਗਾ ਕੇ ਜੋ ਸੇਵਾ ਇੱਥੋਂ ਆਰੰਭ ਕੀਤੀ ਗਈ ਹੈਗੀ ਆ। ਤਾਂ ਪੂਰੇ ਗੁਰੂ ਘਰ ਦੇ ਵਿੱਚ ਇਹ ਸੇਵਾ ਚੱਲਣੀ ਹੈਗੀ ਆ। ਤਾਂ ਬਾਬਾ ਜੀ ਦੇ ਜਨਮ ਦਿਹਾੜੇ ਤੋਂ ਪਹਿਲਾਂ ਪਹਿਲਾਂ ਜੋ ਇਹ ਸੇਵਾ ਦੀ ਜੋ ਸਮਾਪਤੀ ਜੋ ਹੋਣੀ ਆ, ਤਾਂ ਇਹ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਹਰ ਤਰ੍ਹਾਂ ਦੀ ਜੋ ਸੰਗਤ ਹੈ ਉਹਨਾਂ ਨੂੰ ਇੱਥੇ ਪਹੁੰਚੀ ਹੋਈ ਆ, ਤਾਂ ਉਹਨਾਂ ਵੱਲੋਂ ਬੜੇ ਸ਼ਰਧਾ ਤੇ ਭਾਵਨਾ ਦੇ ਨਾਲ ਇਸ ਦੇ ਵਿੱਚ ਹਿੱਸਾ ਲਿੱਤਾ ਜਾ ਰਿਹਾ। ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਬਾਬਾ ਜੀ ਦੇ ਜਨਮ ਦਿਹਾੜੇ ਤੋਂ ਪਹਿਲਾਂ ਜੋ ਤਿਆਰੀਆਂ ਨੂੰ ਲੈ ਕੇ ਜੋ ਗੁਰੂ ਘਰ ਦੇ ਵਿੱਚ ਜੋ ਸੇਵਾ ਸ਼ੁਰੂ ਕੀਤੀ ਗਈ ਆ, ਤਾਂ ਇਹ ਤੁਸੀਂ ਵੇਖ ਸਕਦੇ ਹੋ, ਤੁਹਾਡੇ ਨਾਲ ਤਸਵੀਰਾਂ ਸੰਗਤ ਦੀ ਵੀ ਜੋ ਸਾਂਝੀ ਕਰ ਰਹੇ ਹਾਂ। ਜੈਕਾਰਿਆਂ ਦੀ ਗੂੰਜ ਦੇ ਨਾਲ ਜੋ ਸੇਵਾ ਦੀ ਜੋ ਸ਼ੁਰੂਆਤ ਇੱਥੇ ਕੀਤੀ ਗਈ ਆਰੰਭਤਾ ਦੇ ਨਾਲ, ਤਾਂ ਤੁਸੀਂ ਵੇਖ ਸਕਦੇ ਹੋ ਬੜੇ ਸ਼ਰਧਾ ਤੇ ਭਾਵਨਾ ਦੇ ਨਾਲ ਜੋ ਸੇਵਾ ਇੱਥੇ ਜੋ ਕੀਤੀ ਜਾ ਰਹੀ ਆ। ਤੇ ਪੂਰੇ ਗੁਰੂ ਘਰ ਦੇ ਵਿੱਚ ਜੋ ਬਾਬਾ ਜੀ ਦੇ ਜਨਮ ਦਿਹਾੜੇ ਤੋਂ ਪਹਿਲਾਂ ਜੋ ਇਹ ਸੇਵਾ ਸਮਾਪਤ ਵੀ ਹੋਣੀ ਹੈਗੀ ਆ, ਤਾਂ ਜੋ ਸ਼ੁਰੂਆਤ ਅੱਜ ਸ਼ੁਰੂਆਤ ਹੋ ਚੁੱਕੀ ਆ। ਤਾਂ ਕਹਿ ਸਕਦੇ ਹਾਂ ਕਿ ਸੰਗਤਾਂ ਬਹੁਤ ਹੀ ਸ਼ਰਧਾ ਤੇ ਭਾਵਨਾ ਦੇ ਨਾਲ ਇਸ ਸੇਵਾ ਦੇ ਵਿੱਚ ਜ਼ਰੂਰ ਹਿੱਸਾ ਪਾ ਰਹੀਆਂ ਨੇ ਤੇ ਆਪਣੀ ਤਿਲ ਫੁੱਲ ਵੀ ਜੋ ਭੇਟਾ ਕਰ ਰਹੀਆਂ ਨੇ। ਤਾਂ ਇਹ ਜੋ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੋਂ, ਤਾਂ ਬਿਲਕੁਲ ਤਸਵੀਰ ਰਾਹੀਂ ਤੁਸੀਂ ਵੇਖ ਸਕਦੇ ਹੋ। ਤਾਂ ਜੋ ਬਾਬਾ ਜੀ ਇੱਥੇ ਸੇਵਾ ਕਰ ਰਹੇ ਨੇ, ਤਾਂ ਉਹਨਾਂ ਦੇ ਨਾਲ ਵੀ ਗੱਲ ਕਰਨ ਦੀ ਜ਼ਰੂਰ ਕੋਸ਼ਿਸ਼ ਕਰਦੇ ਹਾਂ। ਤਾਂ ਬਾਬਾ ਜੀ ਵੀ ਸਾਡੇ ਨਾਲ ਮੌਜੂਦ ਹੈਗੇ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਨਾ ਬਾਬਾ ਦੀਪ ਸਿੰਘ ਸ਼ਹੀਦਾਂ ਦਾ ਪਾਵਨ ਪਵਿੱਤਰ ਸਥਾਨ ਹੈ ਤੇ 26 ਜਨਵਰੀ ਨੂੰ ਸ਼ਹੀਦਾਂ ਸਿੰਘਾਂ ਦਾ ਦਿਨ ਮਨਾਇਆ ਜਾਂਦਾ। ਉਹਦੇ ਵਾਸਤੇ ਅੱਜ ਇਮਾਰਤ ਨੂੰ ਰੰਗ ਰੋਗਨ ਦੀ ਸੇਵਾ ਜਿਹੜੀ ਉਹ ਸ਼ੁਰੂ ਕੀਤੀ ਆ। ਬਾਬਾ ਜੀ ਦੇ ਦਿਹਾੜੇ ਤੋਂ ਪਹਿਲਾਂ ਇਹ ਸੰਪੂਰਨ ਹੋ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਜੀ ਬਿਲਕੁਲ ਜਿਵੇਂ ਤੁਸੀਂ ਦੇਖਿਆ ਕਿ ਬਾਬਾ ਜੀ ਵੱਲੋਂ ਬੜਾ ਹੀ ਕਹਿ ਸਕਦੇ ਹਾਂ ਕਿ ਸ਼ਰਧਾ ਤੇ ਭਾਵਨਾ ਦੇ ਨਾਲ ਇੱਥੇ ਜੋ ਸੇਵਾ ਦੀ ਸ਼ੁਰੂਆਤ ਕੀਤੀ ਗਈ ਹੈ ਤੇ ਸ਼ਹੀਦੀ ਸਿੰਘਾਂ ਦੇ ਦਿਨਾਂ ਨੂੰ ਵੀ ਯਾਦ ਰੱਖਦੇ ਹੋਏ ਇੱਥੇ ਜੋ ਸੇਵਾ ਸ਼ੁਰੂ ਹੋਈ ਹੈ। ਤਾਂ ਬਾਬਾ ਦੀਪ ਸਿੰਘ ਜੀ ਦੇ ਜੋ ਜਨਮ ਦਿਹਾੜੇ ਨੂੰ ਵੇਖਦੇ ਹੋਏ, ਤਾਂ ਉਹਨਾਂ ਤੋਂ ਪਹਿਲਾਂ ਪਹਿਲਾਂ ਜੋ ਉਹਨਾਂ ਦੇ ਜਨਮ ਦਿਹਾੜੇ ਤੋਂ ਪਹਿਲਾਂ ਪਹਿਲਾਂ ਜੋ ਸੇਵਾ ਦੀ ਜਿਹੜੀ ਸਮਾਪਤੀ ਵੀ ਹੋਣੀ ਹੈਗੀ ਆ। ਤਾਂ ਇੱਕ ਵਾਰੀ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਜ਼ਰੂਰ ਗੁਰੂ ਘਰ ਦੀ ਜੋ ਚਾਰ ਚੁਫੇਰੇ ਤੋਂ ਜਿਹੜੀ ਤਸਵੀਰ ਇੱਕ ਸਾਂਝੀ ਕੀਤੀ ਹੈ ਕਿ ਇਹ ਪੂਰੇ ਗੁਰੂ ਘਰ ਦੇ ਵਿੱਚ ਰੰਗ ਰੋਗਨ ਦੀ ਸੇਵਾ ਨਿਭਾਈ ਜਾਣੀ ਹੈਗੀ ਆ। ਤਾਂ ਸ਼੍ਰੋਮਣੀ ਕਮੇਟੀ ਦੇ ਵੀ ਜੋ ਕਹਿ ਸਕਦੇ ਆ ਕਿ ਜੋ ਜਨਰਲ ਸਕੱਤਰ ਨੇ, ਉਹ ਵੀ ਇੱਥੇ ਪਹੁੰਚੇ ਹੈਗੇ ਨੇ, ਰਜਿੰਦਰ ਸਿੰਘ ਜੀ ਮਹਿਤਾ ਜੀ। ਤਾਂ ਉਹਨਾਂ ਦੇ ਨਾਲ ਵੀ ਜ਼ਰੂਰ ਆਪਾਂ ਗੱਲ ਕਰਦੇ ਹਾਂ ਕਿ ਸੇਵਾ ਨੂੰ ਲੈ ਕੇ ਸ਼੍ਰੋਮਣੀ ਕਮੇਟੀ ਵੀ ਜੋ ਇੱਥੇ ਪਹੁੰਚੀ ਆ। ਤਾਂ ਮਹਿਤਾ ਸਾਹਿਬ ਸਾਡੇ ਨਾਲ ਮੌਜੂਦ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਜਿਹੜੀ ਸੇਵਾ ਨਿਭਾਈ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਵੇਖੋ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਸ਼ਹੀਦੀ ਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ, ਕਿਉਂਕਿ ਬਾਬਾ ਜੀ ਦਾ ਜਨਮ ਦਿਹਾੜਾ ਆ ਰਿਹਾ 26 ਜਨਵਰੀ ਨੂੰ, ਉਹਨੂੰ ਮੁੱਖ ਰੱਖਦਿਆਂ ਹੋਇਆਂ ਦਰਬਾਰ ਸਾਹਿਬ ਦਫ਼ਤਰ ਵੱਲੋਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਚੇਚੇ ਬੇਨਤੀ ਕਰਨ ਤੇ ਪੰਥ ਦੀ ਬਹੁਤ ਸਤਿਕਾਰ ਸ਼ਖਸੀਅਤ ਸੰਤ ਬਾਬਾ ਕਸ਼ਮੀਰ ਸਿੰਘ ਭੂਰੇ ਵਾਲੇ ਮਹਾਂਪੁਰਸ਼ ਬਾਬਾ ਸੁਖਵਿੰਦਰ ਸਿੰਘ ਜੀ ਔਰ ਸਮੁੱਚੇ ਜਥੇ ਦੇ ਨੂੰ ਬੇਨਤੀ ਕੀਤੀ ਹੈ ਕਿ ਇਹਦੇ ਰੰਗ ਰੋਗਨ ਦੀ ਜਿਹੜੀ ਸੇਵਾ ਹੈ ਉਹ ਆਰੰਭ ਹੋਈ ਅੱਜ। ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਕੇ ਦਰਬਾਰ ਹਾਲ ਨਾਲ ਦੀਆਂ ਇਮਾਰਤਾਂ ਰੰਗ ਰੋਗਨ ਹੋਣਾ। ਔਰ ਬਾਬਾ ਜੀ ਦਾ ਟੀਚਾ ਹੈ ਕਿ ਜਿਹੜਾ ਬਾਬਾ ਜੀ ਦਾ ਜਨਮ ਦਿਹਾੜਾ ਸਿੱਖ ਸੰਗਤਾਂ ਬੜੇ ਵੱਡੇ ਪੱਧਰ ਤੇ ਮਨਾਉਂਦੀਆਂ ਨੇ, ਉਸ ਤੋਂ ਪਹਿਲਾਂ ਪਹਿਲਾਂ ਸਾਰੀ ਜਿੰਨੀ ਵੀ ਰੰਗ ਰੋਗਨ ਦੀ ਸੇਵਾ ਮੁਕੰਮਲ ਹੋਣੀ ਹੈ। ਸੋ ਇਹਦੇ ਵਿੱਚ ਸਿੱਖ ਸੰਗਤ ਦਾ ਭਰਪੂਰ ਸਹਿਯੋਗ ਚਾਹੀਦਾ। ਮੈਂ ਉਚੇਚੇ ਤੌਰ ਤੇ ਜਿੱਥੇ ਗੁਰੂ ਸਾਹਿਬ ਦਾ ਧੰਨਵਾਦ ਕਰਦਾ, ਕਿਉਂਕਿ ਸੇਵਕ ਕੋ ਸੇਵਾ ਬਨ ਆਈ ਹੁਕਮ ਬੂਝ ਪਰਮ ਪਦ ਦੇ ਇਲਾਹੀ ਹੁਕਮ ਦੇ ਮੁਤਾਬਕ ਇਹ ਗੁਰੂ ਸਾਹਿਬ ਆਪ ਹੀ ਤਰੁੱਠ ਕੇ ਅਜਿਹੀਆਂ ਆਪਣੇ ਸਥਾਨਾਂ ਦੀਆਂ ਸੇਵਾ ਜਿਹੜੀਆਂ ਨੇ ਉਹ ਲੈਂਦੇ ਆ, ਕਰਵਾਉਂਦੇ ਆ। ਔਰ ਗੁਰੂ ਸਾਹਿਬ ਬਖਸ਼ਿਸ਼ ਕਰਨ, ਬਾਬਾ ਜੀ ਨੂੰ ਚੜ੍ਹਦੀ ਕਲਾ, ਸਿਹਤਯਾਬੀ ਬਖਸ਼ਿਸ਼ ਕਰਨ ਔਰ ਆਪ ਮਿਹਰ ਭਰੇ ਹੱਥ ਰੱਖ ਕੇ ਉਹਨਾਂ ਤੋਂ ਇਸ ਦਰਗਾਹ ਦੀ ਜਿਹੜੀ ਸੇਵਾ ਰੰਗ ਰੋਗਨ ਦੀ ਉਹ ਲੈਣ। ਔਰ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਜਿਹੜੀਆਂ ਵੱਡੀਆਂ ਸੇਵਾਵਾਂ ਸਿੱਖ ਸੰਗਤ ਦੇ ਵੱਡੇ ਸਹਿਯੋਗ ਦੇ ਨਾਲ ਪ੍ਰਵਾਨ ਚੜ੍ਹਦੀਆਂ, ਆਪਣਾ ਤਨ ਮਨ ਧਨ ਦੇ ਨਾਲ ਸੇਵਾ ਕਰਕੇ, ਸ਼ਰਧਾ ਭਾਵਨਾ ਨਾਲ ਸੇਵਾ ਕਰਕੇ ਬਾਬਾ ਜੀ ਦੀਆਂ ਦਰਗਾਹ ਦੀਆਂ ਖੁਸ਼ੀਆਂ ਵੀ ਲਓ, ਗੁਰੂ ਸਾਹਿਬ ਦੀਆਂ ਖੁਸ਼ੀਆਂ ਦੇ ਪਾਤਰ ਬਣੋ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜੀ ਸੇਵਾ ਹੈ ਦਿਨ ਰਾਤ ਚੱਲੇਗੀ?
ਜਿਸ ਤਰ੍ਹਾਂ ਵੀ ਚੱਲੇ, ਉਹਨਾਂ ਦਾ ਟੀਚਾ ਹੈ ਕਿ 26 ਜਨਵਰੀ, ਕਿਉਂਕਿ ਟਾਈਮ ਬੜਾ ਥੋੜ੍ਹਾ ਰਹਿ ਗਿਆ, ਦਸੰਬਰ ਤਕਰੀਬਨ ਖਤਮ ਹੋਣ ਵਾਲਾ ਔਰ ਅਗਲੇ ਬੰਨੇ 26 ਦਿਨ ਉਹ ਆ ਤੇ ਇੱਕ ਹਫ਼ਤਾ, ਇੱਕ ਮਹੀਨੇ ਦਾ ਮੈਕਸਿਮਮ ਟਾਈਮ ਬਣਦਾ। ਇਹਦੇ ਵਿੱਚ ਵਿੱਚ ਸਥਾਨ ਬੜਾ ਵੱਡਾ, ਇਮਾਰਤਾਂ ਬਹੁਤ ਨੇ, ਪਰ ਬਾਬਾ ਜੀ ਦਾ ਇਹੀ ਹੈ, ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਹੈ ਕਿ ਜੇ ਆਪਣਾ ਜਨਮ ਦਿਹਾੜੇ ਤੱਕ ਸਾਰੀ ਸੇਵਾ ਮੁਕੰਮਲ ਹੋਏਗੀ, ਕਿਉਂਕਿ ਜਨਮ ਦਿਹਾੜਾ 3-4 ਦਿਨ ਲਗਾਤਾਰ ਬੜੇ ਵੱਡੇ ਪੱਧਰ ਤੇ ਮਨਾਇਆ ਜਾਂਦਾ। ਇੱਕ ਦਿਨ ਨਗਰ ਕੀਰਤਨ ਨਿਕਲਦਾ, ਸ਼ਹਿਰ ਦੇ ਵੱਖ ਵੱਖ ਇਲਾਕੇ ਹੋ ਕੇ ਆਉਂਦਾ, ਬੜਾ ਸੰਗਤਾਂ ਦਾ ਬੜਾ ਵੱਡਾ ਉਤਸ਼ਾਹ ਆ। ਇਸ ਕਰਕੇ ਉਦੋਂ ਪਹਿਲਾਂ ਪਹਿਲਾਂ ਮੁਕੰਮਲ ਕਰਨੀ ਹੀ ਪੈਣੀ ਤੇ ਬਾਬਾ ਜੀ ਦੇ ਵੀ ਇਹ ਭਾਵਨਾ ਹੈ ਕਿ ਉਦੋਂ ਪਹਿਲਾਂ ਮੁਕੰਮਲ ਹੋ ਜਾਵੇ। Thank you.
ਬਿਲਕੁਲ, ਜਿਵੇਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਕਿ ਗੁਰੂ ਘਰ ਦੇ ਵਿੱਚ ਅੱਜ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਵਿੱਚ ਉਹ ਰੰਗ ਰੋਗਨ ਦੀ ਸੇਵਾ ਦੀ ਸ਼ੁਰੂਆਤ ਜੋ ਹੋ ਚੁੱਕੀ ਆ, ਤਾਂ ਬਾਬਾ ਦੀਪ ਸਿੰਘ ਜੀ ਦੇ ਜੋ ਜਨਮ ਦਿਹਾੜੇ ਤੋਂ ਪਹਿਲਾਂ ਜੇ ਕਹਿ ਲਈਏ ਤਾਂ ਇਹ ਸੇਵਾ ਜੋ ਸੰਪੂਰਨ ਵੀ ਹੋਣੀ ਆ, ਸਮਾਪਤ ਵੀ ਹੋਣੀ ਆ। ਤਾਂ ਕਹਿ ਸਕਦੇ ਹਾਂ ਕਿ ਸੰਗਤਾਂ ਦੇ ਵੱਲੋਂ ਜੋ ਕਾਫੀ ਭਾਰੀ ਇਕੱਠ ਜੋ ਅੱਜ ਇਸ ਸੇਵਾ ਦੇ ਵਿੱਚ ਦਿਖਾਇਆ ਗਿਆ ਤੇ ਸ਼ਰਧਾ ਤੇ ਭਾਵਨਾ ਦੇ ਨਾਲ ਜੋ ਸੇਵਾ ਹੋ ਰਹੀ ਆ ਤਾਂ ਉਹਦੇ ਵਿੱਚ ਸੰਗਤਾਂ ਵੀ ਜੋ ਹਿੱਸਾ ਪਾਉਂਦੀਆਂ ਦਿਖਾਈ ਦੇ ਰਹੀਆਂ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਅੰਮ੍ਰਿਤਸਰ।
ਇਹ ਨਾ ਬਾਬਾ ਦੀਪ ਸਿੰਘ ਸ਼ਹੀਦਾਂ ਦਾ ਪਾਵਨ ਪਵਿੱਤਰ ਸਥਾਨ ਹੈ। 26 ਜਨਵਰੀ ਨੂੰ ਸ਼ਹੀਦਾਂ ਸਿੰਘਾਂ ਦਾ ਦਿਨ ਮਨਾਇਆ ਜਾਂਦਾ। ਉਹਦੇ ਵਾਸਤੇ ਅੱਜ ਇਮਾਰਤ ਨੂੰ ਰੰਗ ਰੋਗਨ ਦੀ ਸੇਵਾ ਜਿਹੜੀ ਉਹ ਸ਼ੁਰੂ ਕੀਤੀ ਆ। ਬਾਬਾ ਜੀ ਦੇ ਦਿਹਾੜੇ ਤੋਂ ਪਹਿਲਾਂ ਇਹ ਸੰਪੂਰਨ ਹੋ ਜਾਏਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵਕਤ ਮੌਜੂਦ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਤੇ ਦੱਸ ਦਈਏ ਕਿ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਰੰਗ ਰੋਗਨ ਦੀ ਸੇਵਾ ਜੋ ਸ਼ੁਰੂ ਕੀਤੀ ਜਾਣੀ ਹੈਗੀ ਹੈ, ਤਾਂ ਤਸਵੀਰਾਂ ਤੁਹਾਨੂੰ ਸਭ ਤੋਂ ਪਹਿਲਾਂ ਸਾਂਝੀਆਂ ਕਰ ਰਹੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੀ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਆਉਣ ਵਾਲੇ ਜੋ 26 ਜਨਵਰੀ ਨੂੰ ਜੋ ਬਾਬਾ ਦੀਪ ਸਿੰਘ ਜੀ ਦਾ ਜੋ ਜਨਮ ਦਿਹਾੜਾ ਵੀ ਮਨਾਇਆ ਜਾਣਾ ਹੈਗਾ, ਤਾਂ ਉਸ ਤੋਂ ਪਹਿਲਾਂ ਜੋ ਕਹਿ ਸਕਦੇ ਹਾਂ ਕਿ ਇਹ ਜਿਹੜੀ ਸੇਵਾ ਕਾਰ ਸੇਵਾ ਬਾਬਾ ਭੂਰੀ ਜੀ ਡੇਰਾ ਭੂਰੀ ਵਾਲਿਆਂ ਵੱਲੋਂ ਜਿਹੜੀ ਇੱਥੇ ਸੇਵਾ ਕੀਤੀ ਜਾਣੀ ਹੈਗੀ ਆ, ਤਾਂ ਉਹ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਇੱਥੋਂ ਦੇ ਜੋ ਮੈਨੇਜਰ ਸਾਹਿਬ ਵੀ ਹੈਗੇ ਨੇ, ਉਹ ਵੀ ਮੌਕੇ ਤੇ ਮੌਜੂਦ ਹੈਗੇ ਨੇ। ਤੇ ਅੱਜ ਜੋ ਸੇਵਾ ਦੀ ਸ਼ੁਰੂਆਤ ਆ ਪੂਰੇ ਗੁਰੂ ਘਰ ਦੇ ਵਿੱਚ ਜੋ ਰੰਗ ਰੋਗਨ ਦੀ ਸੇਵਾ ਦੀ ਸ਼ੁਰੂਆਤ ਅੱਜ ਹੋਣੀ ਹੈ, ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੋਂ। ਤਾਂ ਬਿਲਕੁਲ ਸਾਡੇ ਨਾਲ ਜੋ ਇੱਥੋਂ ਮੌਜੂਦ ਨੇ, ਗੱਲ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰ ਲਈਏ ਤਾਂ ਉਹ ਮੇਰਾ ਆਰੰਭ ਕਰ ਲਈਏ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਜਿਹੜੀ ਸੇਵਾ ਜੋ ਅਰਦਾਸ ਤੋਂ ਬਾਅਦ ਜਿਹੜੀ ਸੇਵਾ ਜੋ ਆਰੰਭ ਹੋਣੀ ਆ, ਤਾਂ ਉਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਬਾਬਾ ਜੀ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਜੋ ਆਪ ਵਿਸ਼ੇਸ਼ ਤੌਰ ਦੇ ਉੱਤੇ ਜੋ ਇੱਥੇ ਪਹੁੰਚੇ ਹੋਏ ਨੇ, ਤਾਂ ਉਹਨਾਂ ਵੱਲੋਂ ਵੀ ਜਿਹੜੀ ਸੇਵਾ ਇੱਥੇ ਕੀਤੀ ਜਾਣੀ ਹੈਗੀ ਆ। ਤਾਂ ਜੀ ਬਿਲਕੁਲ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਸੇਵਾ ਦੇ ਜੋ ਆਰੰਭਤਾ ਇੱਥੋਂ ਹੋ ਚੁੱਕੀ ਆ। ਤਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਵਿੱਚ ਅੱਜ ਰੰਗ ਰੋਗਨ ਦੀ ਸੇਵਾ ਦੀ ਜੋ ਸੇਵਾ ਦੀ ਜੋ ਸ਼ੁਰੂਆਤ ਉਹ ਕੀਤੀ ਗਈ ਆ। ਤਾਂ ਰਜਿੰਦਰ ਸਿੰਘ ਮਹਿਤਾ ਜੀ ਤੇ ਉਹਨਾਂ ਦੇ ਨਾਲ ਜੋ ਬਾਬਾ ਜੀ ਨੇ ਕਸ਼ਮੀਰਾ ਸਿੰਘ ਜੀ ਭੂਰੀ ਵਾਲੇ, ਉਹ ਵੀ ਉੱਥੇ ਮੌਜੂਦ ਹੈਗੇ ਨੇ। ਤਾਂ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੋ ਜੈਕਾਰੇ ਲਗਾ ਕੇ ਜੋ ਸੇਵਾ ਇੱਥੋਂ ਆਰੰਭ ਕੀਤੀ ਗਈ ਹੈਗੀ ਆ, ਤਾਂ ਪੂਰੇ ਗੁਰੂ ਘਰ ਦੇ ਵਿੱਚ ਇਹ ਸੇਵਾ ਚੱਲਣੀ ਹੈਗੀ ਆ। ਤਾਂ ਬਾਬਾ ਜੀ ਦੇ ਜਨਮ ਦਿਹਾੜੇ ਤੋਂ ਪਹਿਲਾਂ ਪਹਿਲਾਂ ਜੋ ਇਹ ਸੇਵਾ ਦੀ ਜੋ ਸਮਾਪਤੀ ਜੋ ਹੋਣੀ ਆ, ਤਾਂ ਇਹ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਹਰ ਤਰ੍ਹਾਂ ਦੀ ਜੋ ਸੰਗਤ ਹੈ ਉਹਨਾਂ ਨੂੰ ਇੱਥੇ ਪਹੁੰਚੀ ਹੋਈ ਆ, ਤਾਂ ਉਹਨਾਂ ਵੱਲੋਂ ਬੜੇ ਸ਼ਰਧਾ ਤੇ ਭਾਵਨਾ ਦੇ ਨਾਲ ਇਸ ਦੇ ਵਿੱਚ ਹਿੱਸਾ ਲਿੱਤਾ ਜਾ ਰਿਹਾ। ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਬਾਬਾ ਜੀ ਦੇ।